ਸਾਡੇ ਪਾਵਨ darbar sahib ਦੇ ਉੱਤੇ ਅਟੈਕ ਕੀਤਾ ਗਿਆ, ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ, ਇੰਨੇ ਸਿੱਖਾਂ ਨੂੰ ਸ਼ਹੀਦ ਕੀਤਾ, ਗੁਰੂ ਗ੍ਰੰਥ ਸਾਹਿਬ ਜੀ ਦੇ ਗੋਲੀਆਂ ਲੱਗੀਆਂ ਯਾਰ, ਲਾਇਬ੍ਰੇਰੀ ਸਾੜ ਦਿੱਤੀ, ਉੱਥੇ ਕਿੰਨੇ ਸਰੂਪ ਜਿਹੜੇ ਅਗਨ ਭੇਟ ਹੋ ਗਏ। ਹਰ ਕੀ ਪੌੜੀ ਤੇ ਬਿਰਾਜਮਾਨ ਸਰੂਪ ਦੇ ਗੋਲੀ ਲੱਗੀ ਹੈ, ਗੁਰੂ ਰਾਮਦਾਸ ਮਹਾਰਾਜ ਦੇ ਪਾਵਨ ਦਰਬਾਰ ਦੇ ਅੰਦਰ ਬਿਰਾਜਮਾਨ ਸਰੂਪ ਦੇ ਗੋਲੀ ਲੱਗੀ ਹੈ, ਕੀਰਤਨ ਕਰਦੇ ਹੋਏ ਸਿੰਘ ਸ਼ਹੀਦ ਹੋਏ ਨੇ, ਛੋਟੇ ਛੋਟੇ ਬੱਚੇ ਮਾਰ ਦਿੱਤੇ ਗਏ ਤੇ ਸਾਨੂੰ ਇਹ ਕਹਿੰਦੇ ਹੋ ਭੁੱਲ ਜਾਓ। ਤੁਸੀਂ ਇਹ ਦੇਖਦੇ ਹੋ ਕਿ ਕਿਸਾਨੀ ਅੰਦੋਲਨ ਦੇ ਵਿੱਚ ਨੌਜਵਾਨਾਂ ਨੇ ਲਾਲ ਕਿਲੇ ਤੇ ਜਾ ਕੇ ਝੰਡਾ ਝੁਲਾਤਾ, ਪੂਰਾ ਭਾਰਤ ਚੀਕਾਂ ਮਾਰਨ ਲੱਗ ਗਿਆ ਸੀ, ਮਾਰੀਆਂ ਸੀ ਕਿ ਨਹੀਂ ਚੀਕਾਂ? ਤੇ ਸਾਡੇ ਪਾਵਨ darbar sahib ਤੇ ਭਾਰਤੀ ਫੌਜ ਨੇ ਲਿਆ ਕੇ ਜਦੋਂ ਤਿਰੰਗਾ ਝੁਲਾਤਾ ਸੀ ਤੇ ਸਿੱਖ ਉਸ ਚੀਜ਼ ਨੂੰ ਕਿਵੇਂ ਭੁੱਲ ਜਾਣ, ਸਿੱਖ ਉਸ ਦਰਦ ਨੂੰ ਕਿਵੇਂ ਭੁੱਲ ਜਾਣ? ਅੱਜ ਦੀ ਜਿਹੜੀ ਨੇਸ਼ਨ ਸਟੇਟ ਆ, ਇਹ ਤਾਂ ਸਾਰੇ ਆਈਡੀਏ ਉਹ ਅਡਾਪਟ ਕਰਕੇ ਲੈ ਕੇ ਆਈ ਹੈ ਜਿਹੜੇ ਇਹਨਾਂ ਨੂੰ ਅੰਗਰੇਜ਼ਾਂ ਨੇ ਦਿੱਤੇ ਆ। ਪੁਲਿਸਿੰਗ ਪਾਲਿਸੀ ਸੇਮ ਹੈ ਇਹਨਾਂ ਦੀ, ਪੁਲਿਸਿੰਗ ਪਾਲਿਸੀ ਸੇਮ ਹੈ। ਫਿਰ ਇਹਨਾਂ ਦਾ ਸੰਵਿਧਾਨ ਜਿਹੜਾ, ਉਹਦੀਆਂ ਬਹੁਤੀਆਂ ਧਾਰਾਵਾਂ ਜਿਹੜੀਆਂ ਸੇਮ ਨੇ। ਵੱਖਰਾ ਕੀ ਕੀਤਾ ਇਹਨਾਂ ਨੇ, ਕੀ ਸਿਰਜਿਆ ਵੱਖਰਾ? ਵੀ ਜਿਹੜਾ ਤੁਸੀਂ ਕਹਿੰਦੇ ਹੋ ਕਿ ਇੱਕ ਨੇਸ਼ਨ ਸਟੇਟ ਬਣ ਗਈ, ਲੋਕਾਂ ਦੇ ਭਲੇ ਲਈ ਕੀ ਸਿਰਜਿਆ? ਸਿੱਖਾਂ ਦੇ ਕੋਲ ਇਹ ਦਾਅਵਾ ਕਿ ਅਸੀਂ ਇਹੋ ਜਿਹਾ ਦੇਸ਼ ਕਾਲ ਸਿਰਜਣਾ ਜਿੱਥੇ ਕੋਈ ਜਾਤ ਪਾਤ, ਨਸਲ, ਰੰਗ ਭੇਦ ਦਾ ਵਿਤਕਰਾ ਨਹੀਂ ਹੋਊਗਾ, ਜਿੱਥੇ ਕਿਸੇ ਇੱਕ ਫਿਰਕੇ ਨੂੰ ਇਨਸਾਫ ਲੈਣ ਲਈ 40 ਸਾਲ ਅਦਾਲਤਾਂ ਦੀਆਂ ਠੋਕਰਾਂ ਨਹੀਂ ਖਾਣੀਆਂ ਪੈਣਗੀਆਂ, ਜਿੱਥੇ ਬੰਦੇ ਨੂੰ ਬੰਦਾ ਗਿਣਿਆ ਜਾਊਗਾ। ਸਾਨੂੰ ਨਾ ਤਾਂ ਮੁਗਲਾਂ ਦੇ ਵੇਲੇ ਇਨਸਾਨ ਗਿਣਿਆ ਗਿਆ, ਨਾ ਇਸ ਵੇਲੇ ਇਨਸਾਨ ਗਿਣਿਆ ਗਿਆ। ਯਾਰ ਅੰਗਰੇਜ਼ ਮਾੜੇ ਥੋੜ੍ਹੀ ਸੀ, ਜਿੰਨੀ ਤਰੱਕੀ ਅੰਗਰੇਜ਼ਾਂ ਨੇ ਭਾਰਤ ਦੀ ਕਰਾਈ ਹੈ ਮੈਨੂੰ ਲੱਗਦਾ ਨਹੀਂ ਹੋਈ ਹੋਊਗੀ। ਉਹਦੇ ਤੋਂ ਬਾਅਦ ਇਹਨਾਂ ਕਿੰਨੇ ਕੁ ਡੈਮ ਬਣਾ ਲਏ, ਕਿੰਨੀਆਂ ਕੁ ਰੇਲਵੇ ਲਾਈਨਾਂ ਪਾ ਲਈਆਂ, ਜੋ ਸਿਸਟਮ ਸਾਰਾ ਅੰਗਰੇਜ਼ਾਂ ਦਾ ਬਣਾ ਕੇ ਦਿੱਤਾ ਹੋਇਆ, ਪੁਲਿਸਿੰਗ ਪਾਲਿਸੀ ਉਹਨਾਂ ਨੇ ਬਣਾ ਕੇ ਦਿੱਤੀ, ਮਿਲਟਰੀ ਬੇਸ ਉਹਨਾਂ ਨੇ ਬਣਾ ਕੇ ਦਿੱਤੇ, ਸਾਰਾ ਕੁਝ ਤਾਂ ਅੰਗਰੇਜ਼ ਬਣਾ ਕੇ ਦੇ ਕੇ ਗਏ ਆ। ਜਦੋਂ ਸਿੱਖ ਨੂੰ ਆਪਣੀ ਹੋਂਦ ਦਾ ਹੀ ਖਤਰਾ ਹੋ ਗਿਆ, ਜਦੋਂ ਉਹਨੂੰ ਬਾਰ-ਬਾਰ ਏਅਰਪੋਰਟਾਂ ਦੇ ਉੱਤੇ, ਬੱਸ ਅੱਡਿਆਂ ਦੇ ਉੱਤੇ ਰੋਕ ਕੇ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਊਗਾ, ਉਹਦੀ ਪੱਗ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਊਗਾ, ਉਹਦੇ ਕਕਾਰਾਂ ਨੂੰ ਰੋਕਿਆ ਜਾਊਗਾ, ਉਹਨੂੰ ਬੇਇੱਜ਼ਤ ਕੀਤਾ ਜਾਊਗਾ, ਤੇ ਸਿੱਖਾਂ ਕੋਲ ਅਲੱਦਗੀ ਤੋਂ ਬਿਨਾਂ ਹੋਰ ਕੋਈ ਆਪਸ਼ਨ ਹੀ ਨਹੀਂ ਬਚਦੀ। ਜਿਹੜੀ ਕੌਮ ਨੇ ਆਪਣੇ ਨਾਲ ਹੋਏ ਜ਼ੁਲਮਾਂ ਨੂੰ ਆਪਣੀ ਅਰਦਾਸ ਦਾ ਹਿੱਸਾ ਬਣਾਇਆ, ਤੇ ਤੁਸੀਂ ਕਹਿੰਦੇ ਹੋ ਕਿ ਇਹਨਾਂ ਜ਼ੁਲਮਾਂ ਨੂੰ ਭੁੱਲ ਜਾਣ, ਇਹ ਸਿੱਖਾਂ ਦੀ ਅਰਦਾਸ ਦਾ ਹਿੱਸਾ। ਤੇ ਇਹ ਅਰਦਾਸ ਸਮਾਪਤ ਕਿੱਥੇ ਹੁੰਦੀ ਹੈ? ਅਸੀਂ ਦੋਹਰਾ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਇਹ ਅਰਦਾਸ ਇੱਥੇ ਸਮਾਪਤ ਹੁੰਦੀ। ਤੇ ਜ਼ਰੂਰ ਸ਼ਹੀਦਾਂ ਦੇ ਡੁੱਲੇ ਖੂਨ ਦਾ ਮੁੱਲ ਪਵੇਗਾ, ਖਾਲਸਾ ਰਾਜ ਹੋਂਦ ਦੇ ਵਿੱਚ ਆਵੇਗਾ। ਸਿੱਖਾਂ ਦੀ ਅਰਦਾਸ ਦਾ ਹਿੱਸਾ ਨਾ ਤਾਂ ਸਾਨੂੰ ਕੋਈ ਭੁਲਾ ਸਕਦਾ ਤੇ ਨਾ ਹੀ ਅਸੀਂ ਭੁੱਲਣ ਵਾਲੇ ਹਾਂ।
june 84 ਘੱਲੂਘਾਰੇ ਦੇ ਦਿਨ, ਜਦੋਂ ਇਹ ਦਿਨਾਂ ਦੇ ਵਿੱਚ ਖਾਸ ਕਰਕੇ ਹਰਿਮੰਦਰ ਸਾਹਿਬ ਪਹੁੰਚਦੇ ਆ ਤਾਂ ਅੱਖਾਂ ਜ਼ਰੂਰ ਨਮ ਹੁੰਦੀਆਂ, ਉਸ ਵੇਲੇ ਦਾ ਸਮਾਂ ਜ਼ਰੂਰ ਯਾਦ ਆਉਂਦਾ। ਪਰ ਗੱਲ ਇਹ ਹੈਗੀ ਹੈ ਕਿ ਇਹ ਦਿਨਾਂ ਦੇ ਵਿੱਚ ਖਾਸ ਕਰਕੇ ਹਿਰਦੇ ਜ਼ਰੂਰ ਵਲੂੰਧਰੇ ਜਾਂਦੇ ਆ ਜਦੋਂ ਕੋਈ ਖਾਸ ਕਰਕੇ ਦਿਨਾਂ 'ਚ ਕਹਿ ਦੇ ਕਿ ਤੁਸੀਂ ਉਹ ਦਿਨਾਂ ਨੂੰ ਭੁੱਲ ਜਾਓ ਅਤੇ ਨਵੇਂ ਯੁੱਗ ਦੀ ਸ਼ੁਰੂਆਤ ਕਰੋ। ਹਾਲ ਹੀ ਦੇ ਵਿੱਚ ਇੱਕ ਬਿਆਨ ਆਇਆ ਸ਼ਿਵ ਸੈਨਾ ਆਗੂ, ਉਸ ਦੇ ਵਿੱਚ ਕਹਿ ਰਹੇ ਕਿ ਇਹ ਜੋ ਹੋਇਆ ਮੰਦਭਾਗੀ ਘਟਨਾ ਸੀ, ਪਰ ਤੁਸੀਂ ਇਸ ਨੂੰ ਭੁੱਲ ਕੇ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕਰੋ। ਪਰ ਦੂਜੇ ਪਾਸੇ 6 ਜੂਨ ਨੂੰ ਹਰ ਇੱਕ ਪੋਸਟਰ ਦੇ ਉੱਪਰ ਇਹ ਜ਼ਰੂਰ ਲਿਖਿਆ ਹੁੰਦਾ ਹੈ ਕਿ ਨੈਵਰ ਫੋਰਗੇਟ 1984, ਨਾ ਭੁੱਲਣ ਯੋਗ ਨਾ ਬਖਸ਼ਣ ਯੋਗ।
ਸੋ ਇਸ ਬਾਬਤ ਗੱਲਬਾਤ ਕਰਦੇ ਹਾਂ, ਮੇਰੇ ਨਾਲ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਜੁਗਰਾਜ ਸਿੰਘ ਮਝੈਲ ਮੌਜੂਦ ਹੈਗੇ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਧਾਨ ਸਾਹਿਬ, ਕਿੱਦਾਂ ਦੇਖਦੇ ਹੋ, ਕਿਉਂਕਿ ਇਹ ਦਿਨਾਂ ਦੇ ਵਿੱਚ ਗੱਲ ਕਰ ਲਈਏ ਤਾਂ ਬੜੇ ਨਜਾਇਜ਼ ਸ਼ਹੀਦ ਹੋਏ ਨੇ ਸਿੰਘ, ਤਾਂ ਖਾਸ ਕਰਕੇ ਇਹ ਦਿਨਾਂ ਨੂੰ ਕਈ ਰੋਸ ਵਜੋਂ ਮਨਾਉਂਦੇ ਨੇ, ਕਈ ਚੜ੍ਹਦੀ ਕਲਾ ਦੇ ਵਿੱਚ ਮਨਾਉਂਦੇ ਨੇ। ਹਰ ਵਾਰ ਇਹੀ ਕਿਹਾ ਜਾਂਦਾ ਕਿ ਅਸੀਂ ਇਹ 84 ਨਾ ਭੁੱਲਣਯੋਗ ਹੈ ਤਾਂ ਨਾ ਬਖਸ਼ਣਯੋਗ ਹੈ, ਪਰ ਜਦੋਂ ਇੱਦਾਂ ਦੇ ਬਿਆਨ ਦਿੱਤੇ ਜਾਂਦੇ ਕਈ ਆਗੂਆਂ ਵੱਲੋਂ, ਜਿਵੇਂ ਸ਼ਿਵ ਸੈਨਾ ਆਗੂ ਵੱਲੋਂ ਬਿਆਨ ਦਿੱਤਾ ਗਿਆ ਕਿ ਤੁਸੀਂ ਇਹ 84 ਭੁੱਲ ਜਾਓ, ਨਵੇਂ ਯੁੱਗ ਦੀ ਸ਼ੁਰੂਆਤ ਕਰੋ, ਕੀ ਲੱਗਦਾ ਹੈ ਕਿਉਂ ਅਜਿਹੇ ਕਰਕੇ ਮਨਾਂ ਨੂੰ ਠੇਸ ਪਹੁੰਚਾਈ ਜਾਂਦੀ ਹੈ?
ਤੁਸੀਂ ਦੇਖੋ ਕਿ ਜਦੋਂ ਕਿਸੇ ਕੌਮ ਦੇ ਨਾਲ ਘੱਲੂਘਾਰਾ ਕੀਤਾ ਜਾਂਦਾ ਤੇ ਗ੍ਰੈਗਰੀ ਸਟੈਂਟਨ ਉਹਦੇ ਤੇ ਥਿਊਰੀ ਦਿੰਦਾ ਤੇ ਉਹਦੀ ਅਖੀਰਲੀ ਸਟੇਜ ਡਿਨਾਇਲ ਹੁੰਦੀ ਹੈ ਕਿ ਜਦੋਂ ਇਨਸਾਫ ਦਿੱਤਾ ਨਾ ਜਾਏ, ਇਹ ਕਹਿ ਦਿੱਤਾ ਜਾਏ ਕਿ ਕੋਈ ਨਹੀਂ, ਜੋ ਹੋਇਆ ਭੁੱਲ ਜਾਓ। ਇਹ ਵੀ ਨਸਲਕੁਸ਼ੀ ਦੀ ਆਖਰੀ ਸਟੇਜ ਹੈ ਜਿਹਦਾ ਜ਼ਾਹਰ ਵਰਤਾਰਾ ਸਾਨੂੰ ਦੇਖਣ ਨੂੰ ਮਿਲ ਰਿਹਾ। ਜੇ ਅਸੀਂ ਪੁੱਛ ਲਈਏ ਕਿ ਤੁਸੀਂ ਰਾਵਣ ਨੂੰ ਭੁੱਲ ਗਏ ਹੋ, ਉਹਨੂੰ ਤਾਂ ਯੁੱਗ ਹੋ ਗਏ, ਹਰ ਸਾਲ ਉਹਦਾ ਦਹਿਨ ਕਿਉਂ ਕਰਦੇ ਹੋ?
ਬਿਲਕੁਲ।
ਸਾਡੇ ਪਾਵਨ darbar sahib ਦੇ ਉੱਤੇ ਅਟੈਕ ਕੀਤਾ ਗਿਆ, ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ, ਇੰਨੇ ਸਿੱਖਾਂ ਨੂੰ ਸ਼ਹੀਦ ਕੀਤਾ, ਗੁਰੂ ਗ੍ਰੰਥ ਸਾਹਿਬ ਜੀ ਦੇ ਗੋਲੀਆਂ ਲੱਗੀਆਂ ਯਾਰ, ਲਾਇਬ੍ਰੇਰੀ ਸਾੜ ਦਿੱਤੀ, ਉੱਥੇ ਕਿੰਨੇ ਸਰੂਪ ਜਿਹੜੇ ਅਗਨ ਭੇਟ ਹੋ ਗਏ। ਹਰ ਕੀ ਪੌੜੀ ਤੇ ਬਿਰਾਜਮਾਨ ਸਰੂਪ ਦੇ ਗੋਲੀ ਲੱਗੀ ਹੈ, ਗੁਰੂ ਰਾਮਦਾਸ ਮਹਾਰਾਜ ਦੇ ਪਾਵਨ ਦਰਬਾਰ ਦੇ ਅੰਦਰ ਬਿਰਾਜਮਾਨ ਸਰੂਪ ਦੇ ਗੋਲੀ ਲੱਗੀ ਹੈ, ਕੀਰਤਨ ਕਰਦੇ ਹੋਏ ਸਿੰਘ ਸ਼ਹੀਦ ਹੋਏ ਨੇ, ਛੋਟੇ ਛੋਟੇ ਬੱਚੇ ਮਾਰ ਦਿੱਤੇ ਗਏ ਤੇ ਸਾਨੂੰ ਇਹ ਕਹਿੰਦੇ ਹੋ ਭੁੱਲ ਜਾਓ। ਸਿੱਖ ਨਾ ਤਾਂ ਘੱਲੂਘਾਰੇ ਨੂੰ ਭੁੱਲਣਗੇ ਤੇ ਨਾ ਹੀ ਇਸ ਭਾਰਤੀ ਹਕੂਮਤ ਨੂੰ ਭੁੱਲਣ ਦੇਣਗੇ। ਨਾ ਅਸੀਂ ਭੁੱਲਾਂਗੇ, ਨਾ ਉਹਨਾਂ ਨੂੰ ਭੁੱਲਣ ਦੇਵਾਂਗੇ।
ਬੜੀ ਵਾਰ ਕੋਸ਼ਿਸ਼ ਕੀਤੀ ਗਈ, ਜਦੋਂ ਇੰਦਰਾ ਗਾਂਧੀ ਵੱਲੋਂ ਇਹ ਆਪਰੇਸ਼ਨ ਬਲੂ ਸਟਾਰ ਦਾ ਕਹਿ ਲਈਏ ਕਿ ਸ਼ੁਰੂਆਤ ਹੋਈ, ਉਸ ਤੋਂ ਬਾਅਦ ਇੱਕ ਹਫ਼ਤੇ ਬਾਅਦ ਉਹ ਹਰਿਮੰਦਰ ਸਾਹਿਬ ਦਰਸ਼ਨ ਕਰਨ ਆਉਂਦੀ ਹੈ ਤੇ ਇਹ ਜ਼ਿੰਮੇਵਾਰੀ ਲੈਂਦੀ ਹੈ ਕਿ ਇਸ ਦੀ ਸਾਰੀ ਜਿਹੜੀ ਆ ਮੁਰੰਮਤ ਉਹ ਮੈਂ ਕਰਵਾਵਾਂਗੀ। ਸ਼ਾਇਦ ਉਦੋਂ ਵੀ ਉਹਦੇ ਵੱਲੋਂ ਇਹੀ ਕੋਸ਼ਿਸ਼ ਕੀਤੀ ਗਈ ਸੀ, ਜੇਕਰ ਮੈਂ ਸਾਰਾ ਕੁਝ ਸਹੀ ਕਰਵਾ ਦਾਂ ਤਾਂ ਸ਼ਾਇਦ ਇਹ ਸਿੰਘ ਭੁੱਲ ਜਾਣਗੇ।
ਤੁਸੀਂ ਦੇਖੋ, ਇਸ ਤਰੀਕੇ ਨਾਲ ਕਦੀ ਵੀ ਨਹੀਂ ਹੁੰਦਾ। ਪਾਵਨ ਅਸਥਾਨ ਦੇ ਨਾਲ ਸਾਡੇ ਜਜ਼ਬਾਤ ਜੁੜੇ ਆ। ਇਹ ਤਾਂ ਇਸ ਤਰ੍ਹਾਂ ਦੀ ਗੱਲ ਹੋ ਜੇ ਵੀ ਸਿੱਖ ਕਿਸੇ ਮੰਦਰ ਨੂੰ ਢਾਹ ਕੇ ਕਹੇ ਦੁਬਾਰੇ ਬਣਾ ਦਿੰਦੇ ਆ, ਇਹ ਮੂਰਖਤਾ ਵਾਲੀ ਗੱਲ ਹੈ। ਤੁਸੀਂ ਇਹ ਦੇਖਦੇ ਹੋ ਕਿ ਕਿਸਾਨੀ ਅੰਦੋਲਨ ਦੇ ਵਿੱਚ ਨੌਜਵਾਨਾਂ ਨੇ ਲਾਲ ਕਿਲੇ ਤੇ ਜਾ ਕੇ ਝੰਡਾ ਝੁਲਾਤਾ, ਪੂਰਾ ਭਾਰਤ ਚੀਕਾਂ ਮਾਰਨ ਲੱਗ ਗਿਆ ਸੀ, ਮਾਰੀਆਂ ਸੀ ਕਿ ਨਹੀਂ ਚੀਕਾਂ?
ਬਿਲਕੁਲ। ਬਿਲਕੁਲ।
ਤੇ ਸਾਡੇ ਪਾਵਨ darbar sahib ਤੇ ਭਾਰਤੀ ਫੌਜ ਨੇ ਲਿਆ ਕੇ ਜਦੋਂ ਤਿਰੰਗਾ ਝੁਲਾਤਾ ਸੀ, ਤੇ ਸਿੱਖ ਉਸ ਚੀਜ਼ ਨੂੰ ਕਿਵੇਂ ਭੁੱਲ ਜਾਣ? ਸਿੱਖ ਉਸ ਦਰਦ ਨੂੰ ਕਿਵੇਂ ਭੁੱਲ ਜਾਣ? ਗੱਲ ਇਹ ਹੈ ਕਿ ਘੱਲੂਘਾਰਾ ਕੀਤਾ ਹੀ ਕਿਉਂ? ਕੀ ਹੈ ਤੁਹਾਡੇ ਅੰਦਰ ਨਫ਼ਰਤ? ਕੀ ਹੈ ਤੁਹਾਡਾ ਆਈਡੀਆ? ਕਿਉਂ ਸਿੱਖਾਂ ਨੂੰ ਖਤਮ ਕਰਨਾ ਚਾਹੁੰਦੇ ਹੋ? ਸਿੱਖਾਂ ਨੇ ਤੁਹਾਡਾ ਕੀ ਵਿਗਾੜਿਆ?
ਚੀਜ਼ ਦੱਸਣੀ ਪਊਗੀ।
ਚਲੋ ਇਹ ਤੇ ਆਪਣੀ ਹਕੂਮਤ ਨੇ ਕੀਤਾ, ਭਾਰਤੀ ਆਪਣੀ ਹਕੂਮਤ ਸੀਗੀ। ਇਸ ਤੋਂ ਪਹਿਲਾਂ ਮੁਗਲਾਂ ਵੇਲੇ ਹੁੰਦਾ ਆ ਰਿਹਾ। ਮੁਗਲ ਤਾਂ ਚਲੋ ਆਪਣੇ ਨਹੀਂ ਸੀਗੇ, ਉਸ ਵੇਲੇ ਵੀ ਸਿੱਖਾਂ ਨੂੰ ਮਾਰਨ ਤੱਕ ਕਈ ਕੋਝੀਆਂ ਚਾਲਾਂ ਚੱਲੀਆਂ ਜਾਂਦੀਆਂ ਸੀਗੀਆਂ। ਹੁਣ ਕੁਝ ਜ਼ਿਆਦਾ ਸਾਲ ਨਹੀਂ, 41 ਸਾਲਾਂ ਦੀ ਗੱਲ ਹੈ, 41 ਸਾਲ ਹੋਏ ਆ 84 ਦੇ ਵਿੱਚ ਜੋ ਹੋਇਆ। ਪੂਰੇ ਦੇਸ਼ ਭਰ ਦੇ ਵਿੱਚ ਸਿਰਫ ਦਿੱਲੀ ਦੇ ਵਿੱਚ ਇੱਕ ਵਿਡੋ ਕਲੋਨੀ ਆ, ਹੋਰ ਕਿਤੇ ਨਹੀਂ ਹੈਗੀ। ਕੀ ਲੱਗਦਾ ਹੈ ਕਿ ਅਜਿਹੀਆਂ ਚਾਲਾਂ ਕਿਉਂ ਚੱਲੀਆਂ ਜਾਂਦੀਆਂ ਜਾਂ ਆਉਣ ਵੇਲੇ ਸਿੰਘ ਆਪਣਾ ਕਿਵੇਂ ਤਿਆਰ ਬਰ ਤਿਆਰ ਰਹਿਣਗੇ?
ਤੁਸੀਂ ਇਹ ਦੇਖੋ ਕਿ ਅਸੀਂ ਗੱਲ ਕਰਦੇ ਹਾਂ 18ਵੀਂ ਸਦੀ ਦੀ, ਮੁਗਲੀਆ ਸਲਤਨਤ ਦੀ ਤੇ ਹਿੰਦੂ ਸਲਤਨਤ ਦੀ। ਦੋਵਾਂ ਦੇ ਵਿੱਚ ਇੱਕ ਸਿਮਿਲੈਰਿਟੀ ਹੈ। ਦੋਵਾਂ ਨੂੰ ਡਰ ਆ ਸਿੱਖਾਂ ਦੇ ਪਾਤਸ਼ਾਹੀ ਦਾਅਵੇ ਤੋਂ, ਸਿੱਖਾਂ ਦੇ ਅੰਦਰ ਰਾਜ ਕਰਨ ਦੀ ਸ਼ਕਤੀ ਤੋਂ। ਇਹਨੂੰ ਪੋਲੀਟੀਕਲ ਥ੍ਰੈਟ ਕਹਿੰਦੇ ਆ। ਇਹ ਭੈ ਖਾਂਦੇ ਆ ਕਿਉਂਕਿ ਸਿੱਖਾਂ ਦੇ ਕੋਲ ਇੱਕ ਇਹੋ ਜਿਹਾ ਨੇਸ਼ਨ ਸਟੇਟ ਦਾ ਆਈਡੀਆ ਜਿਹਦੇ ਤੋਂ ਇਹਨਾਂ ਨੂੰ ਘਬਰਾਹਟ ਹੁੰਦੀ ਹੈ। ਸਿੱਖ ਕਹਿੰਦੇ ਅਸੀਂ ਬੇਗਮਪੁਰਾ ਸ਼ਹਿਰ ਕੋ ਨਾਓ, ਉਹ ਸ਼ਹਿਰ ਵਸਾਉਣਾ, ਅਸੀਂ ਹਲੇਮੀ ਰਾਜ ਦੀ ਗੱਲ ਕਰਨੀ ਹੈ, ਅਸੀਂ ਇਹੋ ਜਿਹਾ ਦੇਸ਼ ਕਾਲ ਸਿਰਜਣਾ ਹੈ ਜਿੱਥੇ ਸਾਰੇ ਬਰਾਬਰ ਹੋਣ। ਇਸਲਾਮਿਕ ਸਟੇਟ ਕਹਿੰਦੀ ਸੀ ਇੱਕ ਹੀ ਰਹਿਣਗੇ ਮੁਸਲਮਾਨ ਹੀ ਇਕੱਲੇ, ਗੈਰ ਮੁਸਲਮਾਨਾਂ ਨੂੰ ਕਾਫਰ ਕਹਿ ਕੇ ਮਾਰਿਆ ਜਾਊਗਾ। ਹਿੰਦੂ ਮੈਜੋਰੀਟੇਰੀਅਨ ਸਟੇਟ ਇਹ ਕਹਿੰਦੀ ਹੈ ਕਿ ਬਹੁ ਗਿਣਤੀ ਹਿੰਦੂ ਹੋਵੇ, ਬਾਕੀ ਜਿਹੜੇ ਆ ਉਹ ਖਤਮ ਹੋ ਜਾਣ ਜਾਂ ਆਪਣੀ ਪਛਾਣ ਛੱਡ ਦੇਣ ਜਾਂ 25 20 ਦੇ ਤਹਿਤ ਕਹਿ ਦੇਣ ਕਿ ਅਸੀਂ ਵੀ ਤੁਹਾਡਾ ਹਿੱਸਾ ਆ, ਆਪਣੀ ਹੋਂਦ ਖਤਮ ਕਰ ਲੈਣ। ਇਹ ਦੋਵਾਂ ਸਟੇਟਾਂ ਦਾ ਆਈਡੀਆ ਇੱਕੋ ਹੈ, ਪਰ ਮੁਸਲਮਾਨਾਂ ਕੋਲ ਕਿਤੇ ਨਾ ਕਿਤੇ ਮੋਰਲ ਵੈਲਿਊ ਸੀਗੀਆਂ, ਉਹ ਕਿਸੇ ਨਾ ਕਿਸੇ ਸਿਲਸਿਲੇ ਦੇ ਤਹਿਤ ਚੱਲਦੇ ਸੀ ਕਿ ਅਸੀਂ ਤੁਹਾਨੂੰ ਮੋਮਨ ਕਰਨਾ ਹੈ, ਅਸੀਂ ਤੁਹਾਨੂੰ ਕਾਫਰਾਂ ਤੋਂ ਮੋਮਨ ਕਰਨਾ ਹੈ। ਪਰ ਅੱਜ ਵਾਲੀ ਜਿਹੜੀ ਹਿੰਦੂ ਸਟੇਟ ਹੈ, ਇਹਨਾਂ ਦੇ ਕੋਲ ਕਿਹੜਾ ਆਈਡੀਆ, ਇਹਨਾਂ ਦੇ ਕੋਲ ਕਿਹੜਾ ਨੇਸ਼ਨ ਸਟੇਟ ਦਾ ਆਈਡੀਆ ਜਿਹਦੇ ਤਹਿਤ ਇਹਨੇ ਲੋਕਾਂ ਨੂੰ ਸਰਵ ਕਰਨਾ? ਅੱਜ ਦੀ ਜਿਹੜੀ ਨੇਸ਼ਨ ਸਟੇਟ ਆ, ਇਹ ਤਾਂ ਸਾਰੇ ਆਈਡੀਏ ਉਹ ਅਡਾਪਟ ਕਰਕੇ ਲੈ ਕੇ ਆਈ ਹੈ ਜਿਹੜੇ ਇਹਨਾਂ ਨੂੰ ਅੰਗਰੇਜ਼ਾਂ ਨੇ ਦਿੱਤੇ ਆ। ਪੁਲਿਸਿੰਗ ਪਾਲਿਸੀ ਸੇਮ ਹੈ ਇਹਨਾਂ ਦੀ, ਪੁਲਿਸਿੰਗ ਪਾਲਿਸੀ ਸੇਮ ਹੈ। ਫਿਰ ਇਹਨਾਂ ਦਾ ਸੰਵਿਧਾਨ ਜਿਹੜਾ, ਉਹਦੀਆਂ ਬਹੁਤੀਆਂ ਧਾਰਾਵਾਂ ਜਿਹੜੀਆਂ ਸੇਮ ਨੇ। ਵੱਖਰਾ ਕੀ ਕੀਤਾ ਇਹਨਾਂ ਨੇ, ਕੀ ਸਿਰਜਿਆ ਵੱਖਰਾ ਵੀ ਜਿਹੜਾ ਤੁਸੀਂ ਕਹਿੰਦੇ ਹੋ ਕਿ ਇੱਕ ਨੇਸ਼ਨ ਸਟੇਟ ਬਣ ਗਈ, ਲੋਕਾਂ ਦੇ ਭਲੇ ਲਈ ਕੀ ਸਿਰਜਿਆ? ਸਿੱਖਾਂ ਦੇ ਕੋਲ ਇਹ ਦਾਅਵਾ ਕਿ ਅਸੀਂ ਇਹੋ ਜਿਹਾ ਦੇਸ਼ ਕਾਲ ਸਿਰਜਣਾ ਜਿੱਥੇ ਕੋਈ ਜਾਤ ਪਾਤ, ਨਸਲ, ਰੰਗ ਭੇਦ ਦਾ ਵਿਤਕਰਾ ਨਹੀਂ ਹੋਊਗਾ, ਜਿੱਥੇ ਕਿਸੇ ਇੱਕ ਫਿਰਕੇ ਨੂੰ ਇਨਸਾਫ ਲੈਣ ਲਈ 40 ਸਾਲ ਅਦਾਲਤਾਂ ਦੀਆਂ ਠੋਕਰਾਂ ਨਹੀਂ ਖਾਣੀਆਂ ਪੈਣਗੀਆਂ, ਜਿੱਥੇ ਬੰਦੇ ਨੂੰ ਬੰਦਾ ਗਿਣਿਆ ਜਾਊਗਾ। ਸਾਨੂੰ ਨਾ ਤਾਂ ਮੁਗਲਾਂ ਦੇ ਵੇਲੇ ਇਨਸਾਨ ਗਿਣਿਆ ਗਿਆ, ਨਾ ਇਸ ਵੇਲੇ ਇਨਸਾਨ ਗਿਣਿਆ ਗਿਆ। ਦੁਨੀਆ ਹਿਊਮਨ ਰਾਈਟਸ ਦੀ ਗੱਲ ਕਰਦੀ ਆ, ਵਰਲਡ ਵਾਰ ਤੋਂ ਬਾਅਦ ਹਿਊਮਨ ਰਾਈਟਸ ਦੇ ਉੱਤੇ ਗੱਲ ਹੁੰਦੀ ਹੈ, ਕਨਵੈਨਸ਼ਨਾਂ ਹੁੰਦੀਆਂ ਨੇ ਕਿ ਕਿਤੇ ਵੀ ਜੰਗਾਂ ਲੱਗਦੀਆਂ ਉੱਥੇ ਮਨੁੱਖੀ ਕਦਰਾਂ ਕੀਮਤਾਂ ਖਤਰੇ ਦੇ ਵਿੱਚ ਨਾ ਆ ਜਾਣ, ਖਤਮ ਨਾ ਹੋ ਜਾਣ। ਪਰ ਯਾਰ ਸਾਨੂੰ ਤਾਂ ਮਨੁੱਖ ਸਮਝਿਆ ਹੀ ਨਹੀਂ ਗਿਆ। ਸਾਡੇ ਤਾਂ ਬੰਦ-ਬੰਦ ਕੱਟੇ ਗਏ ਆ, ਖੋਪੜੀਆਂ ਲਾਹੀਆਂ ਗਈਆਂ, ਦੇਗਾਂ 'ਚ ਉਬਾਲਿਆ ਗਿਆ, ਚਰਖੜੀਆਂ 'ਤੇ ਚਾੜ੍ਹਿਆ ਗਿਆ, ਆਰਿਆਂ ਨਾਲ ਚੀਰਿਆ ਗਿਆ। ਕੀ ਇਸ ਹਿੰਦੂ ਸਲਤਨਤ ਦੇ ਵਿੱਚ ਸਾਡੇ ਨਾਲ ਅਜਿਹਾ ਕੁਝ ਨਹੀਂ ਹੋਇਆ? ਸਾਰਾ ਕੁਝ ਹੋਇਆ। ਭਾਈ ਗੁਰਦੇਵ ਸਿੰਘ ਦੇਬੂ ਨੂੰ ਪਾਣੀ 'ਚ ਉਬਾਲਿਆ ਗਿਆ, ਭਾਈ ਰਿਸ਼ਪਾਲ ਸਿੰਘ ਛੰਦੜੇ ਦੀਆਂ ਲੱਤਾਂ ਵੱਢ ਦਿੱਤੀਆਂ ਗਈਆਂ, ਆ ਭਾਈ ਨੋਕ ਸਿੰਘ ਬੱਬਰ ਦੇ ਕਿੱਲ ਠੋਕੇ ਗਏ ਆ।
ਸਾਡੇ ਨਾਲ ਉਹ ਜ਼ੁਲਮ ਹੋਏ ਆ, ਸਿੰਘਾਂ ਨੂੰ ਟੋਟੇ ਟੋਟੇ ਕਰਕੇ, ਟੁਕੜੇ ਟੁਕੜੇ ਕਰਕੇ ਦਰਿਆਵਾਂ 'ਚ ਰੋੜ੍ਹ ਦਿੱਤਾ, 25,000 ਲਵਾਰਸ ਲਾਸ਼ ਕਹਿ ਕੇ ਸਾੜ ਦਿੱਤੀ ਹੈ। ਜ਼ੁਲਮ ਥੋੜ੍ਹੀ ਨਹੀਂ ਹੋਏ। ਜੇ ਉਹਨਾਂ ਨੇ 7-700 ਗੱਡਾ ਸਿੰਘਾਂ ਦੇ ਸਿਰਾਂ ਦਾ ਲੱਦਿਆ ਸੀ ਤੇ ਘੱਟ ਇਹਨਾਂ ਵੀ ਨਹੀਂ ਕੀਤੀ।
ਬਿਲਕੁਲ।
ਸਾਡੇ ਕੋਲ ਵੀ ਉਹਨਾਂ ਲਾਸ਼ਾਂ ਨਾਲ ਭਰੇ ਟਰੱਕਾਂ ਦੀਆਂ ਤਸਵੀਰਾਂ ਮੌਜੂਦ ਨੇ। ਸਾਨੂੰ ਮਨੁੱਖਤਾ ਕਿਤੇ ਵੀ ਨਹੀਂ ਸਮਝਿਆ ਗਿਆ, ਨਾ ਉਹ ਸਟੇਟ ਨੇ ਸਮਝਿਆ, ਨਾ ਇਸ ਨੇ ਸਮਝਿਆ। ਉਹਨਾਂ ਕੋਲ ਫਿਰ ਵੀ ਕੋਈ ਮੋਰਲ ਵੈਲਿਊ ਹੋ ਸਕਦੀ ਹੈ, ਪਰ ਅੱਜ ਦੀ ਜਿਹੜੀ ਸਟੇਟ ਹੈ ਇਹਨਾਂ ਦੇ ਕੋਲ ਤਾਂ ਬਹੁਤ ਜ਼ਿਆਦਾ ਮੋਰਲ ਵੈਕਿਊਮ ਪਿਆ ਹੋਇਆ।
ਕਿਸੇ ਵਿਅਕਤੀ ਦਾ ਧਰਮ ਪੁੱਛ ਕੇ ਜਾਂ ਉਸ ਦੇ ਧਾਰਮਿਕ ਚਿੰਨ੍ਹਾਂ ਨੂੰ ਦੇਖ ਕੇ ਉਸ ਨੂੰ ਟਾਰਗੇਟ ਕਰਨਾ ਅਤੇ ਉਹ ਕਮਿਊਨਿਟੀ ਨੂੰ ਖਤਮ ਕਰਨਾ, ਇਹ ਵੀ ਇੱਕ ਬਹੁਤ ਵੱਡਾ ਕ੍ਰਾਈਮ ਆ। ਤੇ 84 ਵੇਲੇ ਇਹੀ ਕੁਝ ਹੋਇਆ, ਹੱਥਾਂ ਦੇ ਵਿੱਚ ਕੜੇ ਪਾਏ ਦੇਖਦੇ ਸੀਗੇ, ਨਾਮ ਦੇ ਪਿੱਛੇ ਸਿੰਘ ਲੱਗਿਆ ਦੇਖਦੇ ਤੇ ਮਾਰ ਦਿੰਦੇ ਸੀਗੇ। ਉਸ ਦਾ ਇਨਸਾਫ ਅੱਜ ਵੀ ਸਿੱਖ ਕੌਮ ਉਡੀਕਦੀ ਹੈ।
ਤੁਸੀਂ ਇਹ ਦੇਖੋ ਕਿ ਨਾ ਤਾਂ ਮੁਗਲੀਆ ਸਲਤਨਤ ਦਾ ਇਨਸਾਫ ਮਿਲਿਆ ਤੇ ਨਾ ਇੱਥੇ ਮਿਲਣਾ। ਰਾਜ ਨਾ ਮੰਗ ਲੀਏ ਕਿਨ ਹਾਸ਼ਮ ਸੋਈ ਬਲੀ ਜਿਨ ਤੇਗ ਉਠਾਈ। ਮੰਗਿਆ ਕੁਝ ਨਹੀਂ ਮਿਲਦਾ, ਹੱਕ ਹਾਸਲ ਕਰਨੇ ਪੈਂਦੇ ਆ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਸਟੇਜ ਤੋਂ ਇਹੋ ਕਿਹਾ ਸੀ ਵੀ ਧੀ ਕਿਸੇ ਹਿੰਦੂ ਦੀ ਹੋਵੇ, ਕਿਸੇ ਮੁਸਲਮਾਨ ਦੀ ਹੋਵੇ, ਜੇ ਕੋਈ ਉਹਨੂੰ ਬੇਪਤ ਕਰਦਾ ਕਾਨੂੰਨ ਤੇ ਆਸ ਨਹੀਂ ਰੱਖਣੀ, ਉਹਨੂੰ ਸੋਧ ਕੇ ਝਟਕਾ ਕੇ ਆ ਜਾਓ, ਮੈਂ ਜ਼ਿੰਮੇਵਾਰੀ ਸਾਂਭਦਾ। ਤੇ ਅੱਜ ਕੀ ਉਹ ਸੰਤਾਂ ਦੇ ਬੋਲ ਭਾਰਤ ਨੂੰ ਵੱਖਵਾਦੀ ਲੱਗਦੇ ਸਨ, ਅੱਤਵਾਦੀ ਲੱਗਦੇ ਸਨ, ਪਰ ਜਦੋਂ ਅੱਜ ਕਿਸੇ ਬੱਚੀ ਦਾ ਰੇਪ ਹੁੰਦਾ ਤੇ ਪੂਰੀ ਦੁਨੀਆ ਕੀ ਕਹਿੰਦੀ ਹੈ ਕਿ ਰੇਪਿਸਟ ਨੂੰ ਕੀ ਕਰੋ, ਮਾਰ ਦੋ।
ਸੰਤਾਂ ਦੇ ਬੋਲ ਸੀਗੇ ਕਿ ਫਾਂਸੀ ਦੇ
ਕੀ ਫਿਰ ਸਾਰੇ ਲੋਕ ਅੱਤਵਾਦੀ ਨੇ?
ਨਹੀਂ, ਹੱਥਾਂ ਦੇ ਵਿੱਚ ਮੋਮਬੱਤੀਆਂ ਫੜ ਕੇ ਇਨਸਾਫ ਲੈਣ ਤੁਰ ਪੈਂਦੇ ਆ। ਸੰਤਾਂ ਦੇ ਇਹ ਬੋਲ ਸੀਗੇ ਕਿ ਹੱਥ ਦੇ ਵਿੱਚ ਮੋਮਬੱਤੀਆਂ ਫੜ ਕੇ ਜਾਂ ਭਾਰਤ ਦੀਆਂ ਜਿਹੜੀਆਂ ਨੇ ਅਦਾਲਤਾਂ ਦੇ ਵਿੱਚ ਇੱਦਾਂ ਇਨਸਾਫ ਨਹੀਂ ਮਿਲਦੇ, ਉਹ ਮੌਕੇ ਤੇ ਜਿਹੜਾ ਸੋਧਾ ਹੈ ਉਹ ਲਾ ਦਿਓ।
ਤੁਸੀਂ ਇਹ ਦੇਖੋ ਵੀ ਇੱਕ ਬੱਚੀ ਦੇ ਨਾਲ ਜੋ ਵਾਪਰਿਆ ਉਹ ਬੜੇ ਦੁੱਖ ਦੀ ਗੱਲ ਆ, ਤੇ ਉਹਦਾ ਇੱਕੋ ਇੱਕ ਇਨਸਾਫ ਆ, ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਜਿਹੜਾ ਸਟੇਜ ਤੋਂ ਕਿਹਾ, ਉਹੀ ਪੂਰੀ ਦੁਨੀਆ ਮੰਗਦੀ ਹੈ।
ਬਿਲਕੁਲ।
ਸੰਤਾਂ ਨੇ ਇਹੋ ਜਿਹੀ ਵੱਖਰੀ ਮੰਗ ਕਿਹੜੀ ਕਰ ਦਿੱਤੀ ਜਿਹੜੀ ਦੁਨੀਆ ਨਹੀਂ ਮੰਗ ਰਹੀ? ਯਾਰ ਤੁਸੀਂ ਅਮਰੀਕਾ ਦੇ ਨਾਲ ਇੰਨਾ ਮੋਹ ਪਾਲੀ ਬੈਠੇ ਹੋ, ਅਮਰੀਕਾ ਦੀ ਤਰੱਕੀ ਦਾ ਕਾਰਨ ਉੱਥੋਂ ਦੀਆਂ ਫੈਡਰਲ ਸਟੇਟਾਂ ਨੇ, ਯੂਨਾਈਟਿਡ ਸਟੇਟਸ ਆਫ ਅਮਰੀਕਾ, ਇਵੇਂ ਯੂਨੀਅਨ ਸਟੇਟ ਆਫ ਇੰਡੀਆ।
ਬਿਲਕੁਲ।
ਜੇ ਇੱਥੋਂ ਦੀਆਂ ਸਟੇਟਸ ਦੇ ਕੋਲ ਪਾਵਰਾਂ ਹੋਣ, ਤੁਸੀਂ ਪਾਵਰ ਨੂੰ ਸੈਂਟਰਲਾਈਜ਼ ਨਾ ਕਰੋ, ਸਟੇਟਾਂ ਆਪਣੀ ਤਰੱਕੀ ਕਰਨ, ਆਪਣੀ GDP grow ਕਰਨ, ਆਪ ਵਪਾਰ ਕਰਨ, ਸਟੇਟਾਂ ਤਕੜੀਆਂ ਹੋਣਗੀਆਂ, ਦੇਸ਼ ਤਕੜਾ ਹੋਊਗਾ। ਸੰਤਾਂ ਨੇ ਤਾਂ ਇਹੀ ਫੈਡਰਲ ਪਾਵਰਾਂ ਮੰਗੀਆਂ ਸੀ। ਅਨੰਦਪੁਰ ਸਾਹਿਬ ਦੇ ਮਤੇ 'ਚ ਕੀ ਸੀਗਾ? ਵੱਧ ਅਧਿਕਾਰ ਹੀ ਸਨ, ਪਰ ਇਹਨਾਂ ਨੇ ਉਸ ਗੱਲ ਨੂੰ ਅੱਤਵਾਦੀ ਤੇ ਵੱਖਵਾਦੀ ਕਹਿ ਦਿੱਤਾ, ਤੇ ਅਮਰੀਕਾ ਉਹ ਇਹਨਾਂ ਦਾ ਦੋਸਤ ਹੈ।
ਸੰਤਾਂ ਨੇ ਇਹ ਵੀ ਕਿਹਾ ਸੀਗਾ ਜੇਕਰ ਸਾਨੂੰ ਬਰਾਬਰ ਦੇ ਅਧਿਕਾਰ ਦਿੱਤੇ ਜਾਂਦੇ ਤਾਂ ਸਾਨੂੰ ਹਿੰਦੁਸਤਾਨ ਦੇ ਵਿੱਚ ਰਹਿਣ 'ਚ ਕੋਈ ਪ੍ਰੋਬਲਮ ਨਹੀਂ ਹੈ, ਅਸੀਂ ਹਿੰਦੁਸਤਾਨ ਮੁਲਕ 'ਚ ਰਹਿਣਾ ਚਾਹੁੰਦੇ ਹਾਂ।
ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇਹੀ ਗੱਲ ਕਹੀ ਹੈ ਕਿ ਸਾਡਾ ਕਿਸੇ ਨਾਲ ਵੀ ਵੈਰ ਨਹੀਂ, ਨਾ ਸਾਡੀ ਹਿੰਦੂਆਂ ਨਾਲ ਨਫ਼ਰਤ ਹੈ, ਨਾ ਮੁਸਲਮਾਨਾਂ ਨਾਲ ਨਫ਼ਰਤ ਹੈ, ਸਾਡੇ ਲਈ ਸਾਰੇ ਇੱਕੋ ਜਿਹੇ ਨੇ। ਪਰ ਅਸੀਂ ਦੂਜੇ ਦਰਜੇ ਦੇ ਨਾਗਰਿਕ ਬਣ ਕੇ ਨਹੀਂ ਰਹਿਣਾ ਚਾਹਾਂਗੇ।
ਬਿਲਕੁਲ।
ਅਸੀਂ ਬਰਾਬਰ ਦੇ ਸ਼ਹਿਰੀ ਬਣ ਕੇ ਰਹਿਣਾ ਚਾਹੁੰਦੇ ਹਾਂ, ਸਨਮਾਨ ਦੀ ਜ਼ਿੰਦਗੀ ਜਿਉਣਾ ਚਾਹੁੰਦੇ ਹਾਂ।
ਬਿਲਕੁਲ। ਹੂੰ।
ਪਰ ਜੇਕਰ ਇਸ ਦੇਸ਼ ਦੇ ਵਿੱਚ ਸਾਨੂੰ ਅਪਮਾਨਿਤ ਕੀਤਾ ਜਾ ਰਿਹਾ, ਬੇਇੱਜ਼ਤ ਕੀਤਾ ਜਾ ਰਿਹਾ, ਸਾਡੇ ਨਾਲ ਮਜ਼ਾਕ ਬਣਾਇਆ ਜਾ ਰਿਹਾ, ਯਾਰ ਅੰਗਰੇਜ਼ ਮਾੜੇ ਥੋੜ੍ਹੀ ਸੀ।
ਹੂੰ।
ਜਿੰਨੀ ਤਰੱਕੀ ਅੰਗਰੇਜ਼ਾਂ ਨੇ ਭਾਰਤ ਦੀ ਕਰਾਈ ਹੈ, ਮੈਨੂੰ ਲੱਗਦਾ ਨਹੀਂ ਹੋਈ ਹੋਊਗੀ।
ਬਿਲਕੁਲ, ਬਿਲਕੁਲ।
ਉਹਦੇ ਤੋਂ ਬਾਅਦ ਇਹਨਾਂ ਕਿੰਨੇ ਕੁ ਡੈਮ ਬਣਾ ਲਏ, ਕਿੰਨੀਆਂ ਕੁ ਰੇਲਵੇ ਲਾਈਨਾਂ ਪਾ ਲਈਆਂ, ਜੋ ਸਿਸਟਮ ਸਾਰਾ ਅੰਗਰੇਜ਼ਾਂ ਦਾ ਬਣਾ ਕੇ ਦਿੱਤਾ ਹੋਇਆ, ਪੁਲਿਸਿੰਗ ਪਾਲਿਸੀ ਉਹਨਾਂ ਨੇ ਬਣਾ ਕੇ ਦਿੱਤੀ, ਮਿਲਟਰੀ ਬੇਸ ਉਹਨਾਂ ਨੇ ਬਣਾ ਕੇ ਦਿੱਤੇ, ਸਾਰਾ ਕੁਝ ਤਾਂ ਅੰਗਰੇਜ਼ ਬਣਾ ਕੇ ਦੇ ਕੇ ਗਏ ਆ।
ਹੂੰ। ਬਿਲਕੁਲ।
ਸਿਰਫ ਕਾਰਨ ਕੀ ਸੀ ਕਿ ਘੁੱਟਣ ਮਹਿਸੂਸ ਹੁੰਦੀ ਸੀ, ਘੁੱਟਣ ਮਹਿਸੂਸ ਹੁੰਦੀ ਸੀ ਉਹਨਾਂ ਵੱਲੋਂ ਭਾਰਤੀਆਂ ਨੂੰ ਜਾਂ ਪੰਜਾਬੀਆਂ ਨੂੰ ਨੀਵੇਂ ਦਰਜੇ ਦੇ ਸਮਝਿਆ ਜਾਂਦਾ ਸੀ।
ਹੂੰ।
ਤੇ ਜੇ ਇਸ ਦੇਸ਼ ਦੇ ਵਿੱਚ ਸਿੱਖਾਂ ਦੇ ਨਾਲ ਇਹੋ ਜਿਹਾ ਵਰਤੋਂ ਵਿਹਾਰ ਤਰੀਕਾ ਵਰਤਾਇਆ ਜਾਊਗਾ ਤੇ ਸਿੱਖਾਂ ਕੋਲ ਆਪਸ਼ਨ ਕੀ ਬਚਦੀ ਹੈ? ਅਲੈਦਗੀ ਤੋਂ ਬਿਨਾਂ ਆਪਸ਼ਨ ਕੀ ਬਚਦੀ ਹੈ? ਜਦੋਂ ਸਿੱਖ ਨੂੰ ਆਪਣੀ ਹੋਂਦ ਦਾ ਹੀ ਖਤਰਾ ਹੋ ਜਾਊ, ਜਦੋਂ ਉਹਨੂੰ ਬਾਰ-ਬਾਰ ਏਅਰਪੋਰਟਾਂ ਦੇ ਉੱਤੇ, ਬੱਸ ਅੱਡਿਆਂ ਦੇ ਉੱਤੇ ਰੋਕ ਕੇ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਊਗਾ, ਉਹਦੀ ਪੱਗ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਊਗਾ, ਉਹਦੇ ਕਕਾਰਾਂ ਨੂੰ ਰੋਕਿਆ ਜਾਊਗਾ, ਉਹਨੂੰ ਬੇਇੱਜ਼ਤ ਕੀਤਾ ਜਾਊਗਾ, ਤੇ ਸਿੱਖਾਂ ਕੋਲ ਅਲੈਦਗੀ ਤੋਂ ਬਿਨਾਂ ਹੋਰ ਕੋਈ ਆਪਸ਼ਨ ਹੀ ਨਹੀਂ ਬਚਦੀ।
84 ਦੇ ਜ਼ਖਮ ਅੱਜ ਵੀ ਹਰੇ ਨੇ, ਅੱਜ ਵੀ ਉਹ ਮਾਵਾਂ ਨੇ ਜਿਨ੍ਹਾਂ ਦੇ ਚਾਰ ਚਾਰ ਪੁੱਤ, ਪੰਜ ਪੰਜ ਪੁੱਤ ਸ਼ਹੀਦ ਹੋਏ। ਅੱਜ ਤਸਵੀਰਾਂ ਲੱਗੀਆਂ ਦੇਖਦੇ ਹਾਂ ਹਰਮੰਦਰ ਸਾਹਿਬ ਦੇ ਵਿੱਚ ਕਿਸ ਤਰੀਕੇ ਉਹ ਮਾਹੌਲ ਸਿਰਜਿਆ ਗਿਆ, ਕਿਸ ਤਰੀਕੇ ਭਾਰਤੀ ਫੌਜ ਨੇ ਆਪਣਾ ਜਿਹੜਾ ਝੰਡਾ ਆ ਉੱਥੇ ਲਾਇਆ। ਅੱਜ ਬਹੁਤ ਮਾਵਾਂ ਰੋਂਦੀਆਂ ਨੇ ਉਸ ਜਗ੍ਹਾ ਤੇ ਆ ਕੇ। ਕਿੱਦਾਂ ਇਹ ਦੁੱਖ ਭਰੇ ਜਾ ਸਕਦੇ ਨੇ? ਕਿਵੇਂ ਲੋਕ ਕਹਿੰਦੇ ਨੇ ਕਿ 84 ਭੁੱਲ ਜਾਣੀ ਚਾਹੀਦੀ ਹੈ ਤੁਹਾਨੂੰ, ਤੁਸੀਂ ਇਹ ਚੀਜ਼ਾਂ ਯਾਦ ਕਰਦੇ ਹੋ। ਮੁੜ ਤੋਂ ਜਿਹੜੀ ਇੱਕ ਨਵੇਂ ਮੁਲਕ ਦੀ ਵੀ ਗੱਲ ਹੋਈ ਸੀ ਭਿੰਡਰਾਂਵਾਲੇ ਸੰਤਾਂ ਵੱਲੋਂ ਕਿ ਜੇਕਰ ਅਜਿਹਾ ਨਹੀਂ ਹੋਏਗਾ ਜਾਂ ਤੁਸੀਂ ਹਮਲਾ ਕਰੋਗੇ ਤਾਂ ਇੱਕ ਨਵੇਂ ਮੁਲਕ ਦੀ ਸ਼ੁਰੂਆਤ ਹੋਏਗੀ।
ਅਸੀਂ ਰੋਜ਼ ਅਰਦਾਸ ਕਰਦੇ ਹਾਂ ਤੇ ਅਸੀਂ ਅਰਦਾਸ 'ਚ ਸ਼ਬਦ ਕੀ ਵਰਤਦੇ ਹਾਂ? ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚੜਖੜੀਆਂ ਦੇ ਚੜ੍ਹੇ, ਆਰਿਆਂ ਨਾਲ ਚੀਰੇ ਗਏ, ਛੋਟੇ ਛੋਟੇ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਾਏ।
ਹੂੰ। ਹੂੰ।
ਜਿਹੜੀ ਕੌਮ ਨੇ ਆਪਣੇ ਨਾਲ ਹੋਏ ਜ਼ੁਲਮਾਂ ਨੂੰ ਆਪਣੀ ਅਰਦਾਸ ਦਾ ਹਿੱਸਾ ਬਣਾਇਆ, ਤੇ ਤੁਸੀਂ ਕਹਿੰਦੇ ਹੋ ਕਿ ਇਹਨਾਂ ਜ਼ੁਲਮਾਂ ਨੂੰ ਭੁੱਲ ਜਾਣ।
ਹੂੰ। ਬਿਲਕੁਲ।
ਇਹ ਸਿੱਖਾਂ ਦੀ ਅਰਦਾਸ ਦਾ ਹਿੱਸਾ। ਤੇ ਇਹ ਅਰਦਾਸ ਸਮਾਪਤ ਕਿੱਥੇ ਹੁੰਦੀ ਹੈ?
ਨਾਨਕ ਨਾਮ ਚੜ੍ਹਦੀ ਕਲਾ,
ਅਸੀਂ ਦੋਹਰਾ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ।
ਆਕੀ ਰਹੇ ਨਾ।
ਇਹ ਅਰਦਾਸ ਇੱਥੇ ਸਮਾਪਤ ਹੁੰਦੀ ਹੈ। ਤੇ ਜ਼ਰੂਰ ਸ਼ਹੀਦਾਂ ਦੇ ਡੁੱਲੇ ਖੂਨ ਦਾ ਮੁੱਲ ਪਵੇਗਾ, ਖਾਲਸਾ ਰਾਜ ਹੋਂਦ ਦੇ ਵਿੱਚ ਆਵੇਗਾ। ਸਿੱਖਾਂ ਦੀ ਅਰਦਾਸ ਦਾ ਹਿੱਸਾ ਨਾ ਤਾਂ ਸਾਨੂੰ ਕੋਈ ਭੁਲਾ ਸਕਦਾ ਤੇ ਨਾ ਹੀ ਅਸੀਂ ਭੁੱਲਣ ਵਾਲੇ ਹਾਂ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਜਿਵੇਂ ਬਿਆਨ ਦਿੱਤੇ ਜਾਂਦੇ ਆ, ਜਿਵੇਂ ਸ਼ਿਵ ਸੈਨਾ ਆਗੂ ਵੱਲੋਂ ਬਿਆਨ ਦਿੱਤਾ ਗਿਆ ਕਿ 84 ਨੂੰ ਤੁਸੀਂ ਭੁੱਲ ਜਾਵੋ, ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕਰੋ। ਹਾਲਾਂਕਿ ਇਹ ਦਿਨਾਂ ਦੇ ਵਿੱਚ ਅਜਿਹੇ ਬਿਆਨ ਦੇਣੇ ਜ਼ਰੂਰ ਮਾੜੀ ਗੱਲ ਹੈ, ਕਿਉਂਕਿ ਇਹ ਦਿਨਾਂ ਦੇ ਵਿੱਚ ਸਿੱਖ ਕੌਮ ਪਹਿਲੇ ਹੀ ਇਹ ਦਿਨ ਰੋਸ ਦੇ ਵਿੱਚ ਮਨਾਉਂਦੀ ਹੈ। ਕਈ ਮਾਵਾਂ ਦੇ ਪੁੱਤ ਸ਼ਹੀਦ ਹੋਏ ਜੋ ਬੇਕਸੂਰ ਮਾਰੇ ਗਏ, ਜਿਨ੍ਹਾਂ ਦਾ ਕੋਈ ਕਸੂਰ ਵੀ ਨਹੀਂ। ਲਾਗੇ ਛਾਗੇ ਦੇ ਪਿੰਡਾਂ ਤੋਂ ਲੋਕ ਸ਼੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਆਏ ਸਨ। ਨਹੀਂ ਪਤਾ ਸੀ ਕਿ ਇਹ ਮਾਹੌਲ ਬਣ ਜਾਣਾ ਹੈ, ਕਰਫਿਊ ਲੱਗ ਜਾਣੇ ਆ, ਹਰਿਮੰਦਰ ਸਾਹਿਬ ਚੋਂ ਬਾਹਰ ਨਿਕਲਣਾ ਮੁਸ਼ਕਲ ਹੋ ਜਾਣਾ ਹੈ। ਉਹ ਹਵਾਈ ਫਾਇਰ ਜਾਂ ਉਸ ਤੋਂ ਬਾਅਦ ਜਿਹੜੀਆਂ ਸਿੱਧੀਆਂ ਗੋਲੀਆਂ ਸੰਗਤਾਂ ਦੇ ਉੱਪਰ ਚਲਾਈਆਂ ਗਈਆਂ, ਨਹੀਂ ਪਤਾ ਸੀ ਕਿ ਵਾਪਸ ਘਰ ਮੁੜਨਾ ਜਾਂ ਨਹੀਂ। ਉਹ ਦਿਨ ਸ਼ਹੀਦ ਸਿੰਘਾਂ ਨੂੰ ਯਾਦ ਕਰਕੇ ਅੱਜ ਸਿੱਖ ਕੌਮ ਪੂਰੀ ਮਨਾਉਂਦੀ ਹੈਗੀ ਹੈ ਤੇ ਉਹ ਦਿਨਾਂ ਨੂੰ ਕਦੇ ਭੁੱਲਿਆ ਨਹੀਂ ਜਾ ਸਕਦਾ, ਕਿਉਂਕਿ ਜੁਗਰਾਜ ਸਿੰਘ ਉਹਨਾਂ ਨੇ ਆਖਿਆ ਕਿ ਇਹ ਦਿਨ ਅਸੀਂ ਆਪਣੀ ਅਰਦਾਸ ਦੇ ਵਿੱਚ ਇਹ ਸ਼ਹੀਦੀਆਂ ਨੂੰ ਯਾਦ ਕਰਦੇ ਹਾਂ ਤੇ ਇਸ ਦੀ ਸਮਾਪਤੀ ਅਸੀਂ ਰਾਜ ਕਰੇਗਾ ਖਾਲਸਾ ਤੇ ਆਕੀ ਰਹੇ ਨਾ ਕੋਈ ਤੋਂ ਸਮਾਪਤੀ ਹੁੰਦੀ ਹੈ। ਸੋ ਇਹ ਦਿਨ ਆਪਾਂ ਕਦੇ ਨਹੀਂ ਭੁੱਲ ਸਕਦੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ। Nirpakh Post ਦੇ ਲਈ ਸਿਮਰਦੀਪ ਸਿੰਘ, amritsar.